ਵਚਨ ਦੇ ਵਿੱਚ ਲਿਖਿਆ, ਨਾ ਬਲ ਨਾਲ, ਨਾ ਜ਼ੋਰ ਨਾਲ, ਪਰਮੇਸ਼ਵਰ ਦੇ ਆਤਮਾ ਦੇ ਦੁਆਰਾ ਪੱਥਰ ਪਿਘਲ ਜਾਂਦੇ ਆ, ਪਹਾੜ ਉਖੜ ਜਾਂਦੇ ਆ ਤੇ ਰਾਹ ਪੱਧਰੇ ਹੋ ਜਾਂਦੇ ਆ। ਅੱਜ ਹਰੇਕ ਉਹ ਰੁਕਾਵਟ ਜਿਹੜੀ ਤੁਹਾਨੂੰ ਅੱਗੇ ਵਧਣ ਤੋਂ ਰੋਕ ਰਹੀ ਆ, ਹਰੇਕ ਉਹ ਰੁਕਾਵਟ ਜਿਹੜੀ ਤੁਹਾਨੂੰ ਕਾਮਯਾਬ ਹੋਣ ਤੋਂ ਰੋਕ ਰਹੀ ਆ, ਤੁਹਾਨੂੰ ਧਾਰਮਿਕਤਾ ਵਿੱਚ ਵਧਣ ਤੋਂ ਰੋਕ ਰਹੀ ਆ, ਹਰੇਕ ਉਹ ਰੁਕਾਵਟ ਜਿਹੜੀ ਤੁਹਾਨੂੰ ਬਰਕਤ ਪਾਉਣ ਤੋਂ, ਚੰਗੇ ਹੋਣ ਤੋਂ ਰੋਕ ਰਹੀ ਆ, ਅੱਜ ਪਰਮੇਸ਼ਵਰ ਦੇ ਆਤਮਾ ਦੇ ਜ਼ੋਰ ਦੇ ਦੁਆਰਾ ਹਰੇਕ ਉਹ ਪਹਾੜ ਜੋ ਬਿਮਾਰੀ ਦਾ ਹੈ, ਲਾਚਾਰੀ ਦਾ ਹੈ, ਕਰਜ਼ੇ ਦਾ ਹੈ, ਗਰੀਬੀ ਦਾ ਹੈ, ਸ਼ਰਮਿੰਦਗੀ ਦਾ ਹੈ, ਉਖੜੇ, ਉਖੜੇ, ਉਖੜ ਜਾਏ। ਤੁਹਾਡੀ ਜ਼ਿੰਦਗੀ ਚੋਂ ਪਹਾੜ ਉਖੜ ਰਹੇ ਆ। ਸੈਲੀਬ੍ਰੇਟ ਕਰੋ, ਜਸ਼ਨ ਮਨਾਓ। ਪਹਾੜ ਉਖੜ ਰਹੇ ਆ, ਰਾਹ ਪੱਧਰੇ ਹੋ ਰਹੇ ਆ, ਪੱਥਰ ਪਿਘਲ ਰਹੇ ਆ। ਸੱਚਮੁੱਚ ਤੁਹਾਡੇ ਰਾਹਾਂ ਚੋਂ ਪੱਥਰ ਪਿਘਲ ਰਹੇ ਆ, ਤੁਹਾਡੇ ਰਾਹ ਪੱਧਰੇ ਹੋ ਰਹੇ ਆ। ਜਿਹੜੇ ਤੁਹਾਡੇ ਕੰਮਾਂ ਵਿੱਚ ਰੁਕਾਵਟ ਪਾ ਰਹੇ ਸੀ, ਉਹ ਦੂਰ ਹੋ ਚੁੱਕੇ ਆ। ਪਰਮੇਸ਼ਰ ਨੇ ਉਹਨਾਂ ਨੂੰ ਬਾਹੋਂ ਫੜ ਕੇ ਦੂਰ ਕਰ ਦਿੱਤਾ ਆ। ਔਰ ਤੁਹਾਡੀ ਬਾਂਹ ਵੀ ਪਰਮੇਸ਼ਰ ਨੇ ਫੜੀ ਹੋਈ ਆ। ਉਹ ਤੁਹਾਡੀ ਬਾਂਹ ਖਿੱਚ ਕੇ ਤੁਹਾਨੂੰ ਅੱਗੇ ਨੂੰ ਲੈ ਕੇ ਆ ਰਿਹਾ ਹੈ। ਸਾਰੀ ਸ਼ਰਮਿੰਦਗੀ ਤੁਹਾਨੂੰ ਛੱਡ ਕੇ ਜਾ ਰਹੀ ਹੈ। ਸੱਚਮੁੱਚ ਸਾਰੀ ਸ਼ਰਮਿੰਦਗੀ ਤੁਹਾਨੂੰ ਛੱਡ ਕੇ ਜਾ ਰਹੀ ਹੈ। ਡਿਕਲੇਅਰ ਕਰਨਾ ਸ਼ੁਰੂ ਕਰੋ ਆਪਣੀ ਬਰਕਤ ਨੂੰ, ਬੋਲਣਾ ਸ਼ੁਰੂ ਕਰੋ। ਜੋ ਬਰਕਤ ਤੁਹਾਨੂੰ ਜੀਵਨ ਵਿੱਚ ਚਾਹੀਦੀ ਹੈ, ਉਸ ਬਰਕਤ ਨੂੰ ਬੋਲੋ। ਜਿੱਦਾਂ ਦਾ ਆਪਣਾ ਘਰ ਦੇਖਣਾ ਚਾਹੁੰਦੇ ਆ, ਬੋਲਣਾ ਸ਼ੁਰੂ ਕਰ ਦਿਓ, ਦੇਖਣਾ ਸ਼ੁਰੂ ਕਰ ਦਿਓ। ਜਿੱਦਾਂ ਦੀ ਗੱਡੀ ਲੈਣਾ ਚਾਹੁੰਦੇ ਆ, ਉਸ ਗੱਡੀ ਨੂੰ ਡਿਕਲੇਅਰ ਕਰਨਾ ਸ਼ੁਰੂ ਕਰੋ। ਜੈਸੀ ਵੱਡੀ ਬਰਕਤ ਪਾਉਣਾ ਚਾਹੁੰਦੇ, ਬਰਕਤ ਬੋਲਣੀ ਸ਼ੁਰੂ ਕਰੋ। ਜੈਸੀ ਵੱਡੀ ਆਤਮਿਕ ਦਾਤ ਲੈਣਾ ਚਾਹੁੰਦੇ ਹੋ, ਆਤਮਿਕ ਦਾਤਾਂ ਮੰਗਣੀਆਂ ਸ਼ੁਰੂ ਕਰ ਦਿਓ, ਬੋਲਣੀਆਂ ਸ਼ੁਰੂ ਕਰ ਦਿਓ। ਤੁਹਾਡੇ ਵਿੱਚੋਂ ਬਹੁਤ ਸਾਰੇ ਹੋਰਾਂ ਜ਼ੁਬਾਨਾਂ ਦਾ ਵਰਦਾਨ ਪਾ ਰਹੇ ਆ। ਹੋਰਾਂ ਜ਼ੁਬਾਨਾਂ ਵਿੱਚ ਤੁਸੀਂ ਬੋਲਣਾ ਸ਼ੁਰੂ ਕਰ ਰਹੇ ਹੋ। ਸੱਚਮੁੱਚ ਤੁਹਾਡੇ ਵਿੱਚੋਂ ਬਹੁਤ ਸਾਰਿਆਂ ਦੇ ਉੱਤੇ ਪ੍ਰੋਫੈਟਿਕ ਅਨੋਇੰਟਿੰਗ ਆ ਰਹੀ ਹੈ। ਸੱਚਮੁੱਚ ਤੁਹਾਡੇ ਉੱਤੇ ਭੇਤ ਬੁਝਣ ਦਾ ਆਤਮਾ ਦਾ ਵਰਦਾਨ ਤੁਹਾਡੇ ਉੱਤੇ ਖੁੱਲ ਰਿਹਾ ਹੈ ਔਰ ਤੁਸੀਂ ਜੋ ਮੰਗ ਰਹੇ ਹੋ, ਤੁਹਾਨੂੰ ਮਿਲ ਰਿਹਾ ਹੈ। ਮੈਂ ਇਸ ਚਰਚ ਨੂੰ, ਜਿੱਥੋਂ ਤੱਕ ਮੇਰੀ ਨਜ਼ਰ ਜਾ ਰਹੀ ਆ, ਮੈਂ ਇਸ ਚਰਚ ਨੂੰ ਭਰਿਆ ਹੋਇਆ ਦੇਖ ਰਹੀ ਹਾਂ ਯਿਸੂ ਮਸੀਹ ਦੇ ਨਾਮ 'ਚ। ਇਹ ਚਰਚ ਸਾਹਮਣੇ ਨੂੰ ਵਧਦੀ ਜਾ ਰਹੀ ਹੈ। ਇਹ ਚਰਚ ਸੱਜੇ ਪਾਸੇ ਨੂੰ ਵਧਦੀ ਜਾ ਰਹੀ ਹੈ। ਇਹ ਚਰਚ ਖੱਬੇ ਪਾਸੇ ਨੂੰ ਵਧਦੀ ਜਾ ਰਹੀ ਹੈ। ਇਹ ਫੈਲਦੀ ਜਾ ਰਹੀ ਹੈ। ਇਹ ਚਰਚ ਬਾਉਂਡਰੀ ਲੈਸ ਹੋ ਰਹੀ ਹੈ। ਇਹਦੀਆਂ ਹੱਦਾਂ ਪਰਮੇਸ਼ਰ ਨੇ ਵਧਾ ਦਿੱਤੀਆਂ ਹਨ। ਸੱਚਮੁੱਚ ਇਸ ਸੰਸਾਰ ਉੱਤੇ ਪਰਮੇਸ਼ਰ ਦੀ ਮਨ ਭਾਉਂਦੀ ਕਲੀਸਿਆ ਬਣ ਰਹੀ ਹੈ। ਇਸ ਜਗ੍ਹਾ ਉੱਤੇ ਪਰਮੇਸ਼ਰ ਦਾ ਤਖਤ ਲੱਗਿਆ ਹੋਇਆ ਹੈ। ਮੈਂ ਇੱਥੇ ਅੰਨਿਆਂ ਦੀਆਂ ਅੱਖਾਂ ਖੁੱਲਦੀਆਂ ਦੇਖ ਰਹੀ ਹਾਂ। ਮੈਂ ਇਸ ਜਗ੍ਹਾ ਤੇ ਗੂੰਗਿਆਂ ਨੂੰ ਬੋਲਦਿਆਂ ਸੁਣ ਰਹੀ ਹਾਂ। ਮੈਂ ਇਸ ਜਗ੍ਹਾ ਤੇ ਬੋਲਿਆਂ ਨੂੰ ਮਹਿਮਾ ਕਰਦਿਆਂ ਦੇਖ ਰਹੀ ਹਾਂ। ਕੁੱਬਿਆਂ ਨੂੰ ਸਿੱਧੇ ਹੁੰਦਿਆਂ ਦੇਖ ਰਹੀ ਹਾਂ। ਮੈਂ ਲੰਗੜਿਆਂ ਨੂੰ ਤੁਰਦਿਆਂ ਦੇਖ ਰਹੀ ਹਾਂ। ਮੈਂ ਮੁਰਦਿਆਂ ਨੂੰ ਜੀਂਦਾ ਹੁੰਦਾ ਦੇਖ ਰਹੀ ਹਾਂ। ਮੈਂ ਦੁਸ਼ਟ ਦੇ ਜਕੜਿਆਂ ਨੂੰ ਆਜ਼ਾਦ ਹੁੰਦਿਆਂ ਦੇਖ ਰਹੀ ਹਾਂ। ਮੈਂ ਇਸ ਜਗ੍ਹਾ ਤੇ ਪਰਮੇਸ਼ਰ ਦੇ ਸਵਰਗੀ ਦੂਤਾਂ ਨੂੰ ਸੰਗਲੀਆਂ ਤੋੜਦਿਆਂ ਹੋਇਆਂ ਦੇਖ ਰਹੀ ਹਾਂ, ਰੱਸੀਆਂ ਜਲਾਉਂਦਿਆਂ ਹੋਇਆਂ ਦੇਖ ਰਹੀ ਹਾਂ। ਮੈਂ ਇਸ ਜਗ੍ਹਾ ਤੇ ਰੂਹ ਦੀਆਂ ਉੱਠਦੀਆਂ ਹੋਈਆਂ ਅੱਗ ਦੀਆਂ ਲਾਟਾਂ ਨੂੰ ਦੇਖ ਰਹੀ ਹਾਂ। ਮੈਂ ਇਸ ਜਗ੍ਹਾ ਤੇ ਭੈਣਾਂ ਦੇ ਕੁੱਛੜ ਬਹੁਤ ਸੋਹਣੇ ਬੱਚਿਆਂ ਨੂੰ ਚੁੱਕਿਆ ਹੋਇਆ ਦੇਖ ਰਹੀ ਹਾਂ। ਮੈਂ ਇਸ ਜਗ੍ਹਾ ਤੇ ਬਜ਼ੁਰਗਾਂ ਨੂੰ ਨੱਚਦਿਆਂ ਹੋਇਆ ਦੇਖ ਰਹੀ ਹਾਂ। ਓ ਮੈਂ ਇਸ ਜਗ੍ਹਾ ਤੇ ਪਰਮੇਸ਼ਰ ਦੇ ਸਵਰਗੀ ਦੂਤਾਂ ਨੂੰ ਆਰਾਧਨਾ ਕਰਦਿਆਂ ਹੋਇਆ ਦੇਖ ਰਹੀ ਹਾਂ। ਮੈਂ ਇਸ ਜਗ੍ਹਾ ਤੇ ਸਵਰਗ ਨੂੰ ਖੁੱਲਿਆ ਹੋਇਆ ਦੇਖ ਰਹੀ ਹਾਂ। ਓ ਸਵਰਗ ਦੀਆਂ ਆਸ਼ੀਸ਼ਾਂ ਇਸ ਜਗ੍ਹਾ ਤੇ ਆ ਰਹੀਆਂ ਆ। ਇਸ ਜਗ੍ਹਾ ਤੇ ਵੱਡੇ ਕੰਮ ਹੋ ਰਹੇ ਆ, ਅਦਭੁਤ ਕੰਮ ਹੋ ਰਹੇ ਆ, ਬਹੁਤ ਵੱਡੇ ਕੰਮ ਹੋ ਰਹੇ ਆ। ਤੁਹਾਡੀ ਜ਼ਿੰਦਗੀ ਵਿੱਚ ਚਿੰਨ੍ਹ ਤੇ ਚਮਤਕਾਰ ਹੋ ਰਹੇ ਆ। ਸੱਚਮੁੱਚ ਤੁਹਾਡੀ ਜ਼ਿੰਦਗੀ 'ਚ ਚਿੰਨ੍ਹ ਤੇ ਚਮਤਕਾਰ ਹੋ ਰਹੇ ਆ। ਕਲੀਸਿਆ, ਆਪਣੇ ਆਪ ਨੂੰ ਚੈੱਕ ਕਰਨਾ ਸ਼ੁਰੂ ਕਰ ਦਿਓ। ਆਪਣੇ ਆਪ ਨੂੰ ਚੈੱਕ ਕਰਨਾ ਸ਼ੁਰੂ ਕਰ ਦਿਓ। ਉਦਾਸੀਆਂ ਤੁਹਾਨੂੰ ਛੱਡ ਕੇ ਜਾ ਚੁੱਕੀਆਂ ਹਨ। ਤੁਹਾਡੇ ਗਮ ਮੁੱਕ ਚੁੱਕੇ ਹਨ। ਤੁਸੀਂ ਚੰਗੇ ਹੋ ਚੁੱਕੇ ਹੋ। ਹਰ ਤਰ੍ਹਾਂ ਦੀਆਂ ਪੱਥਰੀਆਂ, ਰਸੌਲੀਆਂ, ਗਦੂਦਾਂ, ਹਰਨੀਆਂ, ਹਰ ਉਹ ਟਿਊਮਰ ਜਿਹੜਾ ਅਨਵਾਂਟਡ ਆ, ਉਹ ਸਭ ਚੀਜ਼ਾਂ ਜਾ ਰਹੀਆਂ ਯਿਸੂ ਮਸੀਹ ਦੇ ਨਾਮ 'ਚ। ਹਰੇਕ ਉਹ ਚੀਜ਼ ਜਿਹੜੀ ਤੁਹਾਡੇ ਸਰੀਰ ਦੇ ਅੰਦਰ ਖਰਾਬੀ ਪੈਦਾ ਕਰਦੀ ਆ, ਉਹ ਤੁਹਾਡੇ ਸਰੀਰ ਵਿੱਚੋਂ ਖਤਮ ਹੋ ਰਹੀ ਆ। ਸ਼ੂਗਰ ਨਾਰਮਲ ਹੋ ਰਹੀ ਆ, ਬਲੱਡ ਪ੍ਰੈਸ਼ਰ ਨਾਰਮਲ ਹੋ ਰਿਹਾ ਆ, ਖੂਨ ਨਾਰਮਲ ਹੋ ਰਿਹਾ ਆ, ਸਾਰੇ ਕੈਮੀਕਲਸ ਆਰਡਰ ਵਿੱਚ ਆ ਰਹੇ ਆ। ਤੁਸੀਂ ਸਿਰ ਦਿਆਂ ਵਾਲਾਂ ਤੋਂ ਲੈ ਕੇ ਪੈਰਾਂ ਦੀਆਂ ਤਲੀਆਂ ਤੱਕ ਚੰਗੇ ਹੋ ਰਹੇ ਹੋ। ਸਿਰ ਦਿਆਂ ਵਾਲਾਂ ਤੋਂ ਲੈ ਕੇ ਪੈਰਾਂ ਦੀਆਂ ਤਲੀਆਂ ਤੱਕ ਚੰਗੇ ਹੋ ਰਹੇ ਹੋ। ਮੈਂ ਫਿਰ ਤੋਂ ਤੁਹਾਡੀ ਆਸ਼ੀਸ਼ ਨੂੰ, ਤੁਹਾਡੀ ਚੰਗਿਆਈ ਨੂੰ ਡਿਕਲੇਅਰ ਕਰਦੀ ਹਾਂ ਕਿ ਤੁਸੀਂ ਸਿਰ ਦਿਆਂ ਵਾਲਾਂ ਤੋਂ ਲੈ ਕੇ ਪੈਰਾਂ ਦੀਆਂ ਤਲੀਆਂ ਤੱਕ ਚੰਗੇ ਹੋ ਚੁੱਕੇ ਹੋ। ਤੁਸੀਂ ਚੰਗੇ ਹੋ ਚੁੱਕੇ ਹੋ। ਮੈਂ ਦੇਖਿਆ ਦੋ ਤਿੰਨ ਜਾਣੇ ਆਪਣੀ ਧੌਣ ਨੂੰ ਚੈੱਕ ਕਰ ਰਹੇ ਆ।
ਉੱਥੇ ਗਿਲਟੀ ਸੀਗੀ, ਪਰ ਹੈਗੀ ਨਹੀਂ ਹੁਣ, ਗਾਇਬ ਹੋ ਚੁੱਕੀ ਆ।
Yes. Amen.
ਮੈਂ ਦੇਖਿਆ ਬਹੁਤ ਸਾਰੀਆਂ ਭੈਣਾਂ ਅੰਡਰ ਆਰਮਸ ਗਲਟੀਆਂ ਨੂੰ ਚੈੱਕ ਕਰ ਰਹੀਆਂ ਸੀ, ਬਗਲਾਂ ਵਿੱਚ ਉਹਨਾਂ ਦੇ ਗਲਟੀਆਂ ਸੀਗੀਆਂ ਛਾਤੀ ਦੇ ਨੇੜੇ, ਪਰ ਹੁਣ ਉਹਨਾਂ ਨੂੰ ਲੱਭੀਆਂ ਹੀ ਨਹੀਂ, ਉਹ ਗਾਇਬ ਹੋ ਚੁੱਕੀਆਂ।
Amen. Amen.
ਮੈਂ ਕਿਸੇ ਭਰਾ ਨੂੰ ਦੇਖ ਰਹੀ ਆ, ਉਹ ਬਾਰ-ਬਾਰ ਆਪਣੀ ਲੱਤ ਨੂੰ ਚੈੱਕ ਕਰ ਰਿਹਾ ਆ, ਉਹਦੀ ਲੱਤ ਮੁੜਦੀ ਨਹੀਂ ਸੀਗੀ, ਪਰ ਉਹ ਚੈੱਕ ਕਰ ਰਿਹਾ, ਉਹਦੀ ਲੱਤ ਮੁੜਨੀ ਸ਼ੁਰੂ ਹੋ ਗਈ ਆ। ਔਰ ਉਹ ਹੈਰਾਨ ਆ ਕਿ ਇੱਦਾਂ ਕਿੱਦਾਂ ਹੋ ਸਕਦਾ ਆ। ਮੇਰੇ ਰੱਬ ਦੇ ਦੁਆਰਾ ਸਭ ਕੁਝ ਹੋ ਸਕਦਾ ਆ।
Yes.
ਮੇਰਾ ਪਰਮੇਸ਼ਵਰ ਸਭ ਕੁਝ ਕਰਨ ਦੀ ਤਾਕਤ ਰੱਖਦਾ ਆ। ਕਿਸੇ ਨੂੰ ਇੱਕੋ ਹੀ ਅੱਖ ਤੋਂ ਦਿਖਦਾ ਸੀ, ਇੱਕ ਅੱਖ ਉਹਦੀ ਜਿਹੜੀ ਆ ਕੰਮ ਨਹੀਂ ਕਰਦੀ ਸੀ, ਪਰ ਮੈਂ ਦੇਖ ਰਹੀ ਉਹਦੀ ਅੱਖ ਖੁੱਲ ਗਈ ਆ।
Amen.
ਮੈਂ ਬਹੁਤ ਸਾਰੇ ਕੰਨਾਂ ਨੂੰ ਦੇਖ ਰਹੀ ਆ ਕਿ ਉਹ ਖੁੱਲ ਗਏ ਆ, ਉਹ ਕੰਨਾਂ ਦੀ ਇਨਫੈਕਸ਼ਨ ਖਤਮ ਹੋ ਗਈ ਆ, ਮੁਕੰਮਲ ਹੀਲ ਹੋ ਗਏ ਆ।
Amen. Yes. Yes.
ਮੈਂ ਕੁਝ ਬੱਚਿਆਂ ਨੂੰ ਦੇਖ ਰਹੀ ਹਾਂ, ਉਹ ਆਪਣੇ ਕੰਨਾਂ ਵਿੱਚ ਉਂਗਲਾਂ ਫੇਰ ਰਹੇ ਆ, ਉਹਨਾਂ ਨੂੰ ਸਮਝ ਨਹੀਂ ਆ ਰਹੀ ਕੀ ਹੋ ਗਿਆ ਆ। ਉਹਨਾਂ ਦੀਆਂ ਮਾਵਾਂ, ਉਹਨਾਂ ਦੇ ਪਿਤਾ ਉਹਨਾਂ ਨੂੰ ਚੈੱਕ ਕਰਨ, ਅਸਲ ਵਿੱਚ ਉਹਨਾਂ ਦੇ ਕੰਨ ਠੀਕ ਹੋ ਗਏ ਆ, ਉਹਨਾਂ ਦੇ ਕੰਨ ਖੁੱਲ ਗਏ ਆ।
Amen. Amen.
ਮੈਂ ਕਿਸੇ ਦੀ ਵਿੰਗੀ ਲੱਤ ਨੂੰ ਸਿੱਧਾ ਹੋਇਆ ਦੇਖਦੀ ਹਾਂ, ਮੈਂ ਕਿਸੇ ਦੀ ਤੋਰ ਨੂੰ ਸਹੀ ਹੋਇਆ ਦੇਖ ਰਹੀ ਹਾਂ।
Amen. Amen.
ਜਿਹੜਾ ਸਹੀ ਤਰ੍ਹਾਂ ਨਹੀਂ ਤੁਰ ਸਕਦਾ ਸੀ, ਡਿੱਗਦਾ ਸੀ, ਕੁਛ ਫੜ ਕੇ ਤੁਰਦਾ ਸੀਗਾ, ਪਰ ਉਹ ਬਿਲਕੁਲ ਠੀਕ ਤੁਰਨਾ ਸ਼ੁਰੂ ਹੋ ਗਿਆ ਆ।
Hallelujah.
ਮੈਂ ਖੁਦਾ ਦਾ ਸ਼ੁਕਰ ਕਰਦੀ ਹਾਂ। ਮੈਂ ਕਿਸੇ ਦੇ ਮੋਢੇ ਜੁੜੇ ਹੋਏ ਸੀਗੇ, ਜਿਹੜੇ ਬਾਹਾਂ ਮੂਵ ਨਹੀਂ ਕਰ ਸਕਦੀਆਂ ਸੀ, ਐਦੋਂ ਉੱਪਰ ਉਹਨਾਂ ਦੀਆਂ ਬਾਹਾਂ ਨਹੀਂ ਜਾਂਦੀਆਂ ਸੀ। ਮੈਂ ਉਹਨਾਂ ਨੂੰ ਪਰਮੇਸ਼ਵਰ ਦੀ ਆਰਾਧਨਾ ਹੱਥ ਚੁੱਕ ਕੇ ਕਰਦੇ ਹੋਇਆ ਦੇਖਦੀ ਹਾਂ।
Hallelujah.
ਮੈਂ ਸੱਚਮੁੱਚ ਪਰਮੇਸ਼ਵਰ ਦੇ ਇੱਥੇ ਵੱਡੇ ਵੱਡੇ ਕੰਮ ਦੇਖਦੀ ਹਾਂ।
Yes.
ਮੈਂ ਇਸ ਜਗ੍ਹਾ ਤੇ ਸਵਰਗੀ ਦੂਤਾਂ ਨੂੰ ਤੁਰੀਆਂ ਫੂਕਦਿਆਂ ਹੋਇਆ ਦੇਖ ਰਹੀ ਹਾਂ।
Yes.
ਸੱਚਮੁੱਚ ਇਸ ਜਗ੍ਹਾ ਤੇ ਸਵਰਗਦੂਤ ਜਿਨ੍ਹਾਂ ਦੇ ਦੁਆਲੇ ਬੰਧਨ ਲੱਗੇ ਸੀ, ਮੈਂ ਉਹਨਾਂ ਨੂੰ ਬੰਧਨ ਤੋੜਦਿਆਂ ਹੋਇਆ ਦੇਖ ਰਹੀ ਹਾਂ। ਬਹੁਤ ਸਾਰੇ ਦੁਸ਼ਟ ਦੇ ਜਕੜਿਆਂ ਨੂੰ ਆਜ਼ਾਦ ਹੁੰਦਿਆਂ ਦੇਖਿਆ ਆ ਮੈਂ। ਸੱਚਮੁੱਚ ਤੁਹਾਡੇ ਵਿੱਚੋਂ ਦੁਸ਼ਟ ਆਤਮੇ ਨਿਕਲ ਚੁੱਕੇ ਆ, ਤੁਸੀਂ ਚੰਗੇ ਹੋ ਚੁੱਕੇ ਹੋ।
Yes.
ਤੁਹਾਡੇ ਬੱਚਿਆਂ ਦੇ ਉੱਤੇ ਆਸ਼ੀਸ਼ ਆਈ ਆ, ਤੁਹਾਡੇ ਕਾਰੋਬਾਰ ਦੇ ਉੱਤੇ ਆਸ਼ੀਸ਼ ਆਈ ਹੈ।
Yes. Amen.
ਤੁਸੀਂ ਦੇਖੋਗੇ, ਅੱਜ ਤੋਂ ਹੀ ਤੁਸੀਂ ਦੇਖੋਗੇ ਤੁਹਾਡਾ ਆਤਮਿਕ ਜੀਵਨ ਉੱਚੇ ਪੱਧਰ ਤੇ ਜਾ ਰਿਹਾ ਹੈ।
Amen.
ਸੱਚਮੁੱਚ ਤੁਹਾਡਾ ਆਤਮਿਕ ਜੀਵਨ ਬਹੁਤ ਉੱਚੇ ਪੱਧਰ ਤੇ ਜਾ ਰਿਹਾ ਹੈ।
Amen.
ਤੁਹਾਡੇ ਜੀਵਨ ਦੇ ਵਿੱਚ ਖੁਸ਼ੀਆਂ ਹੀ ਖੁਸ਼ੀਆਂ ਆਉਣਗੀਆਂ।
Amen.
ਤੁਹਾਡੇ ਜੀਵਨ ਦੇ ਵਿੱਚ ਤਰੱਕੀਆਂ ਦੇ ਰਾਹ ਖੁੱਲ ਚੁੱਕੇ ਆ।
Amen.
ਤੁਹਾਡੇ ਜੀਵਨ ਦੇ ਵਿੱਚੋਂ ਵੈਰੀ ਗਾਇਬ ਹੋ ਰਹੇ ਆ।
Amen.
ਮਿੱਤਰਾਂ ਦੀ ਗਿਣਤੀ ਵੱਧ ਰਹੀ ਆ।
Amen.
Hallelujah. Check ਕਰੋ, ਚੈੱਕ ਕਰੋ ਤੇ ਗਵਾਹੀ ਦੇ ਲਈ ਅੱਗੇ ਆ ਜਾਓ ਦੌੜ ਕੇ। ਸਿਰਫ 10 ਗਵਾਹੀਆਂ ਲਈਆਂ ਜਾਣਗੀਆਂ, ਸਿਰਫ 10 ਗਵਾਹੀਆਂ।
Testimony team, only 10 testimonies. ਮੈਨੂੰ ਪਤਾ ਆ 1000 ਤੋਂ ਉੱਪਰ ਗਵਾਹੀਆਂ ਬਣ ਚੁੱਕੀਆਂ ਆ, ਪਰ ਆਉਂਦੇ ਸੰਡੇ ਨੂੰ ਅਸੀਂ ਬਹੁਤ ਜ਼ਿਆਦਾ ਗਵਾਹੀਆਂ ਸੁਣਾਂਗੇ।
ਪਾਸਟਰ ਜੀ, ਬਹੁਤ ਵੱਡਾ ਚਮਤਕਾਰ ਹੋਇਆ।
ਹਾਂਜੀ।
ਪਰਮੇਸ਼ਰ ਦੀ ਸਾਮਰਥ ਨੇ ਬਹੁਤ ਵੱਡਾ ਕੰਮ ਕੀਤਾ।
ਜੀ, ਦੱਸੋ।
ਆ ਭੈਣ ਸੁਹਾਵਨੀ, 16 ਸਾਲ ਹੋ ਗਏ ਜਨਮ ਤੋਂ ਇਹ ਇੱਕ ਵਿੰਗਾ ਪੈਰ ਇਹਦਾ ਇਸ ਤਰ੍ਹਾਂ ਹੀ ਰੱਖਦੀ ਸੀ, ਇਹ ਤੁਰ ਨਹੀਂ ਸੀ ਸਕਦੀ।
ਹਾਂ। ਅੱਛਾ।
ਪਰ ਜਦੋਂ ਹੁਣੇ ਪ੍ਰਾਰਥਨਾ ਹੋਈ, ਪ੍ਰਭੂ ਦੀ ਸਾਮਰਥ ਨੇ ਛੂਇਆ ਤੇ ਇਹ ਭੈਣ ਨੇ ਤੁਰਨਾ ਸ਼ੁਰੂ ਕਰ ਦਿੱਤਾ।
ਹਾਂ ਹਾਂ। ਹਾਲੇਲੂਇਆ! ਯੀਸ਼ੂ ਮਸੀਹ ਕੇ ਨਾਮ ਕੀ ਜੈ। 16 ਸਾਲ ਤੋਂ ਤੁਰਨ ਵਿੱਚ ਸਮੱਸਿਆ ਸੀ, ਪੈਰ ਵਿੰਗਾ ਸੀ। ਮੇਰੇ ਪਰਮੇਸ਼ਰ ਦੀ ਸਾਮਰਥ ਨੇ ਇਸ ਬੇਟੀ ਨੂੰ ਛੂਇਆ ਤੇ ਇਹ ਚੰਗੀ ਹੋ ਗਈ। ਹਾਲੇਲੂਇਆ! ਤੁਹਾਡੇ ਵਿੱਚੋਂ ਹਰੇਕ ਲੰਗੜਾ ਚੰਗਾ ਹੋ ਰਿਹਾ ਆ, ਹਰੇਕ ਕੁੱਬਾ ਸਿੱਧਾ ਹੋ ਰਿਹਾ ਆ, ਹਰੇਕ ਅਪਾਹਿਜ ਚੰਗਾ ਹੋ ਰਿਹਾ ਹੈ। ਹਾਲੇਲੂਇਆ!
ਪਾਸਟਰ ਜੀ, ਬਹੁਤ ਹੀ ਵੱਡਾ ਚਮਤਕਾਰ ਹੋਇਆ। ਇਹਨਾਂ ਨੂੰ ਸੁਣਦਾ ਨਹੀਂ ਸੀ, ਇਹਨਾਂ ਦੇ ਕੰਨ ਬੰਦ ਸੀ।
ਅੱਛਾ, ਹਾਂ।
ਹੁਣੇ ਜਦੋਂ ਤੁਸੀਂ ਪ੍ਰਾਰਥਨਾ ਕੀਤੀ, ਇਹ ਭਰਾ ਕਹਿੰਦੇ ਮੇਰੇ ਕੰਨ ਖੁੱਲ ਗਏ, ਮੈਨੂੰ ਸੁਣਨਾ ਸ਼ੁਰੂ ਹੋ ਗਿਆ।
ਹਾਲੇਲੂਇਆ! ਮੰਨਦੇ ਹੋ, ਮੰਨਦੇ ਹੋ, ਮੰਨਦੇ ਹੋ ਮੇਰੇ ਪਰਮੇਸ਼ਰ ਨੂੰ? ਉਹ ਜਿਹੜੇ ਕਹਿੰਦੇ ਇਹ ਤਾਂ ਹੋ ਨਹੀਂ ਸਕਦਾ, ਇਹਨਾਂ ਨੂੰ ਪੁੱਛਿਓ ਕਿੱਦਾਂ ਹੋ ਗਿਆ, ਕਿੰਨੇ ਕਰ ਦਿੱਤਾ। ਇਸ ਭਰਾ ਨੂੰ ਸੁਣਦਾ ਨਹੀਂ ਸੀ, ਪ੍ਰਾਰਥਨਾ ਹੋਈ, ਇਹਦੇ ਕੰਨ ਖੁੱਲ ਗਏ। ਮੈਂ ਕਿਹਾ ਹਰੇਕ ਬੰਦ ਕੰਨ ਖੁੱਲੂਗਾ, ਉਹ ਮੇਰੇ ਪਰਮੇਸ਼ਰ ਦੀ ਮਹਿਮਾ ਨੂੰ ਸੁਣੂਗਾ, ਹਰ ਗੋਡਾ ਝੁਕੂਗਾ, ਹਰ ਜ਼ੁਬਾਨ ਪੁਕਾਰੂਗੀ, ਯਿਸੂ ਮਸੀਹ ਹੀ ਖੁਦਾ ਹੈ।
ਜੀ ਭੈਣ ਪ੍ਰਵੀਨ, 6 ਮਹੀਨੇ ਹੋ ਗਏ ਸੀ ਇਹਨਾਂ ਦੇ ਦੋਨੇ ਹੀ ਕੰਨ ਬੰਦ ਹੋਏ ਸੀ।
ਹਾਂ, ਓਕੇ,
ਹੁਣੇ ਹੀ ਜਦੋਂ ਪ੍ਰਾਰਥਨਾ ਹੋਈ, ਉਸੇ ਵੇਲੇ ਹੀ ਖੁੱਲ ਗਏ।
ਉਸ ਵੇਲੇ ਹੀ ਖੁੱਲ ਗਏ। ਹਾਲੇਲੂਇਆ। ਹਾਂਜੀ,
ਪਾਸਟਰ ਜੀ, ਇਸ ਭੈਣ ਨੂੰ ਸਪਾਈਨ ਦੇ ਵਿੱਚ ਪ੍ਰੋਬਲਮ ਸੀ।
ਹਾਂ
ਕਹਿੰਦੇ ਇਹਨਾਂ ਦੇ ਜਿਹੜੇ ਮਣਕੇ ਆ ਨਾ, ਉਹ ਦੱਬੇ ਹੋਏ ਸੀ, ਜਿਹਦੇ ਕਰਕੇ ਇਹਨਾਂ ਦੀ ਲੱਤ ਦੇ ਵਿੱਚ ਦਰਦ ਸੀ, ਤੁਰ ਨਹੀਂ ਸੀ ਹੁੰਦਾ।
ਹਾਂ, ਓਹੋ,
ਔਰ ਤੁਸੀਂ ਜਦੋਂ ਕਿਹਾ ਵੀ ਕੋਈ, ਮੈਂ ਦੇਖਿਆ ਆਤਮਾ 'ਚ ਕਿ ਕੋਈ ਇਸ ਤਰ੍ਹਾਂ ਆਪਣੀ ਲੱਤ ਨੂੰ ਚੈੱਕ ਕਰ ਰਿਹਾ, ਇਹ ਭੈਣ ਚੈੱਕ ਕਰ ਰਹੀ ਸੀ ਔਰ ਕਹਿੰਦੇ ਜਦੋਂ ਪ੍ਰਾਰਥਨਾ ਹੋਈ, ਇਹਨਾਂ ਨੇ ਵਿਸ਼ਵਾਸ ਕੀਤਾ, ਇਹ ਭੈਣ ਬਿਲਕੁਲ ਠੀਕ ਹੋ ਗਏ ਆ।
ਹਾਂ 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 ਹਾਂ।
ਲੱਤ।
ਹਾਲੇਲੂਇਆ। ਰੀੜ੍ਹ ਦੀ ਹੱਡੀ ਦੇ ਮਣਕੇ ਪ੍ਰੈਸ ਹੋਏ ਸੀ, ਜਿਹਦਾ ਕਰਕੇ ਲੱਤ ਰੁਕ ਗਈ ਸੀਗੀ, ਤੁਰਨ ਵਿੱਚ ਪ੍ਰੋਬਲਮ ਸੀ। ਪਰਮੇਸ਼ਵਰ ਦੇ ਸ਼ਬਦ ਨੇ ਛੂਇਆ ਉਹਨਾਂ ਮਣਕਿਆਂ ਨੂੰ ਤੇ ਉਹਨਾਂ ਮਣਕਿਆਂ ਦੇ ਵਿੱਚ ਸ਼ਿਫਾ ਆ ਗਈ ਤੇ ਭੈਣ ਚੰਗੀ ਹੋ ਗਈ ਯਿਸੂ ਮਸੀਹ ਦੇ ਨਾਮ 'ਚ। ਹਾਂਜੀ,
ਪਾਸਟਰ ਜੀ, 4 ਸਾਲਾਂ ਤੋਂ ਭੈਣ ਦੀ ਸੱਜੀ ਬਾਂਹ ਤੇ ਗਿਲਟੀ ਸੀ, ਪਰ ਜਦੋਂ ਤੁਸੀਂ ਪ੍ਰਾਰਥਨਾ ਦੇ ਦੌਰਾਨ ਕਿਹਾ ਕਿ ਮੈਂ ਦੇਖ ਰਹੀ ਹਾਂ ਕਿ ਕੁਝ ਭੈਣਾਂ ਆਪਣੀਆਂ ਬਾਹਾਂ ਨੂੰ ਚੈੱਕ ਕਰ ਰਹੀਆਂ ਤੇ ਗਿਲਟੀਆਂ ਗਾਇਬ ਹੋ ਚੁੱਕੀਆਂ, ਇਹਨਾਂ ਨੇ ਉਹਨਾਂ ਸ਼ਬਦਾਂ ਨੂੰ ਰਿਸੀਵ ਕੀਤਾ।
ਅੱਛਾ, ਹਾਂ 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 ਹਾਂ,
ਜਦੋਂ ਚੈੱਕ ਕੀਤਾ, 4 ਸਾਲ ਗਿਲਟੀ ਗਾਇਬ ਹੋ ਚੁੱਕੀ ਸੀ।
ਗਾਇਬ ਹੋ ਗਈ ਸੀ। ਜਿੱਦਾਂ ਜਿੱਦਾਂ ਇਹ ਗਿਲਟੀਆਂ ਗਾਇਬ ਹੋ ਗਈਆਂ, ਤੁਹਾਡੀਆਂ ਪਰੇਸ਼ਾਨੀਆਂ ਵੀ ਗਾਇਬ ਹੋ ਗਈਆਂ, ਤੁਹਾਡੇ ਦੁੱਖ ਵੀ ਗਾਇਬ ਹੋ ਗਏ, ਤਕਲੀਫਾਂ ਗਾਇਬ ਹੋ ਗਈਆਂ, ਬਿਮਾਰੀਆਂ ਗਾਇਬ ਹੋ ਗਈਆਂ, ਗਰੀਬੀ ਗਾਇਬ ਹੋ ਗਈ, ਮੁਕੱਦਮੇ ਗਾਇਬ ਹੋ ਗਏ, ਹਰੇਕ ਉਹ ਚੀਜ਼ ਜਿਹੜੀ ਤੁਹਾਨੂੰ ਸਤਾਉਂਦੀ ਗਾਇਬ ਹੋ ਗਈ ਹੈ। ਹਾਂਜੀ।
ਪਾਸੀ, ਤੁਸੀਂ ਹੁਣੇ ਕਿਹਾ ਸੀ ਕਿ ਕੋਈ ਭਰਾ ਆਪਣੀ ਲੱਤ ਨੂੰ ਵਾਰ-ਵਾਰ ਚੈੱਕ ਕਰ ਰਿਹਾ।
ਹਾਂ ਹਾਂ ਹਾਂ,
ਪਾਸੀ, ਇਹ ਉਹੀ ਭਰਾ ਵਾ, ਇਹਦੀ 1 ਮਹੀਨੇ ਤੋਂ ਲੱਤ ਜਿਹੜੀ ਇੱਕ ਸਾਈਡ ਤੋਂ ਸੁੰਨ ਹੋਈ ਸੀ, ਸੁੱਤੀ ਪਈ ਸੀ, ਔਰ ਜਦੋਂ ਤੁਸੀਂ ਪ੍ਰਾਰਥਨਾ ਕੀਤੀ, ਇਹ ਭਰਾ ਕਹਿੰਦੇ ਇਹਨਾਂ ਦੀ ਲੱਤ ਬਿਲਕੁਲ ਠੀਕ ਹੋ ਗਈ, ਜਿਹੜੀ ਸੁੰਨੀ ਲੱਤ ਸੀ ਬਿਲਕੁਲ ਠੀਕ ਹੋ ਗਈ।
ਓਕੇ। ਬੱਲੇ, ਹਾਲੇਲੂਇਆ, ਹਾਲੇਲੂਇਆ।
ਪਾਸਟਰ ਜੀ, ਇਸ ਭੈਣ ਦੀ ਅੱਖ ਦੇ ਵਿੱਚ ਕੈਮੀਕਲ ਪੈ ਗਿਆ ਸੀ, ਜਿਹਦੇ ਕਰਕੇ ਇਹਨਾਂ ਨੂੰ ਇੱਕ ਅੱਖ ਤੋਂ ਨਜ਼ਰ ਨਹੀਂ ਸੀ ਆਂਦਾ।
ਓਕੇ
ਹੁਣੇ ਜਦੋਂ ਤੁਸੀਂ ਪ੍ਰਾਰਥਨਾ ਕੀਤੀ, ਪ੍ਰਭੂ ਦੀ ਸਾਮਰਥ ਨੇ ਛੂਹਿਆ, ਇਹਨਾਂ ਦੀ ਅੱਖਾਂ ਦੀ ਰੋਸ਼ਨੀ ਵਾਪਸ ਆ ਗਈ।
ਓਕੇ,
ਭੈਣ ਕਹਿੰਦੇ
ਤੁਹਾਨੂੰ ਯਾਦ ਹੈ ਇਹ ਸ਼ਬਦ ਬੋਲਿਆ ਗਿਆ ਸੀ ਪ੍ਰਾਰਥਨਾ 'ਚ? ਕਿੰਨਿਆਂ ਨੇ ਸੁਣਿਆ ਸੀ? ਇੱਕ ਅੱਖ ਜਿਹੜੀ ਆ ਉਹ ਤੋਂ ਨਹੀਂ ਦਿਖਦਾ, ਉਹ ਅੱਖ ਖੁੱਲ ਰਹੀ ਆ। ਜੇ ਇਹ ਪੂਰਾ ਹੋ ਗਿਆ ਤੇ ਇਸ ਤੋਂ ਪਹਿਲੇ ਪੰਜ ਪੂਰੇ ਹੋ ਗਏ। ਹਰ ਬੋਲਿਆ ਹੋਇਆ ਸ਼ਬਦ ਪੂਰਾ ਹੋ ਚੁੱਕਾ ਹੈ। ਹਾਂਜੀ
ਜੀ, ਆਪਾਂ ਇਸ ਭੈਣ ਦੇ ਪੈਰਾਂ ਦੇ ਉੱਤੇ ਅੱਡੀਆਂ ਤੇ ਪੱਟੀਆਂ ਬੰਨੀਆਂ ਦੇਖ ਰਹੇ ਆ।
ਹਾਂਜੀ, ਦੇਖ ਸਕਦੇ ਆ।
ਕਹਿੰਦੇ ਬਹੁਤ ਪ੍ਰੋਬਲਮ ਸੀ, ਤੁਰ ਨਹੀਂ ਸੀ ਹੁੰਦਾ।
ਅੱਛਾ, ਓਕੇ,
ਅੱਜ ਸਵੇਰੇ ਵੀ ਕਹਿੰਦੇ ਬਹੁਤ ਮੁਸ਼ਕਲ ਦੇ ਨਾਲ ਮੈਂ ਆਈ ਆ।
ਅੱਛਾ, ਹਾਂ ਹਾਂ,
ਆਪਾਂ ਪੱਟੀਆਂ ਦੇਖ ਸਕਦੇ ਆ। ਔਰ ਕਹਿੰਦੇ ਜਦੋਂ ਹੁਣੇ ਪ੍ਰਾਰਥਨਾ ਹੋਈ, ਪ੍ਰਭੂ ਦੀ ਸਾਮਰਥ ਨੇ ਛੂਹਿਆ, ਸਾਰੀ ਸਮੱਸਿਆ ਪੈਰਾਂ ਦੀ ਛੱਡ ਕੇ ਚਲੀ ਗਈ।
ਹਾਲੇਲੂਇਆ।
ਹਾਲੇਲੂਇਆ।
ਹਾਂਜੀ,
ਪਾਸਟਰ ਜੀ, ਭੈਣ ਦੇ 7 ਮਹੀਨਿਆਂ ਤੋਂ ਇੱਕ ਮੋਢੇ ਦੇ ਵਿੱਚ ਦਰਦ ਹੁੰਦੀ ਸੀ, ਹੁਣੇ ਹੀ ਤੁਸੀਂ ਉਹ ਪ੍ਰਾਰਥਨਾ ਕੀਤੀ ਤੇ ਇਹ ਠੀਕ ਹੋ ਗਏ।
ਓਕੇ, ਹਾਲੇਲੂਇਆ। ਪਰਮੇਸ਼ਵਰ ਦਾ। ਹਾਂਜੀ,
ਪਾਸਟਰ ਜੀ, 3 ਸਾਲ ਪਹਿਲਾਂ ਭੈਣ ਰਜਿੰਦਰ ਜੀ ਦਾ ਐਕਸੀਡੈਂਟ ਹੋਇਆ ਸੀ ਤੇ ਦੱਸਦੇ ਇਹਨਾਂ ਦੀ ਬਾਂਹ ਤੇ ਸੱਟ ਲੱਗੀ ਸੀ ਤੇ ਉਦੋਂ ਦੀਆਂ ਬਾਹਾਂ ਉੱਪਰ ਨਹੀਂ ਸੀ ਜਾਂਦੀਆਂ, ਪਰ ਹੁਣੀ ਜਦੋਂ ਤੁਸੀਂ ਪ੍ਰਾਰਥਨਾ ਕੀਤੀ, ਪ੍ਰਭੂ ਜੀ ਦੀ ਸਾਮਰਥ ਨੇ ਇਹਨਾਂ ਨੂੰ ਛੂਹਿਆ ਤੇ 3 ਸਾਲਾਂ ਦਾ ਦਰਦ ਇਹਨਾਂ ਨੂੰ ਛੱਡ ਕੇ ਚਲਾ ਗਿਆ।
ਅੱਛਾ, ਹਾਂ ਹਾਂ ਹਾਂ,
ਪਾਸਟਰ ਜੀ, ਇਹ ਭੈਣ ਪ੍ਰਿਆ ਪੌੜੀ ਤੋਂ ਡਿੱਗ ਪਈ ਸੀ ਘਰੋਂ, ਔਰ ਕਹਿੰਦੇ ਇੱਕ ਪੈਰ ਤੇ ਸੱਟ ਲੱਗੀ ਸੀ, ਤੁਰ ਨਹੀਂ ਸੀ ਹੁੰਦਾ।
ਓਹੋ, ਅੱਛਾ,
ਇਹ ਪੱਟੀ ਬੰਨੀ ਹੋਈ ਸੀ। ਅੱਜ ਇਹਨੇ ਪੱਟੀ ਖੋਲ ਦਿੱਤੀ ਕਿਉਂਕਿ ਤੁਸੀਂ ਪ੍ਰਾਰਥਨਾ ਕੀਤੀ ਔਰ ਪ੍ਰਭੂ ਦੀ ਸਾਮਰਥ ਨੇ ਛੂਹਿਆ ਔਰ ਇਹ ਭੈਣ ਬਿਲਕੁਲ ਠੀਕ ਹੋ ਗਈ ਹੈ।
ਹਾਲੇਲੂਇਆ।
7 ਮਹੀਨਿਆਂ ਤੋਂ ਇੱਕ ਮੋਢੇ ਦੇ ਵਿੱਚ ਦਰਦ ਹੁੰਦੀ ਸੀ, ਹੁਣੇ ਹੀ ਤੁਸੀਂ ਉਹ ਪ੍ਰਾਰਥਨਾ ਕੀਤੀ ਤੇ ਇਹ ਠੀਕ ਹੋ ਗਏ।
ਓਕੇ, ਹਾਲੇਲੂਇਆ। ਪਰਮੇਸ਼ਵਰ ਦਾ। ਹਾਂਜੀ,
ਪਾਸਟਰ ਜੀ, 3 ਸਾਲ ਪਹਿਲਾਂ ਭੈਣ ਰਜਿੰਦਰ ਜੀ ਦਾ ਐਕਸੀਡੈਂਟ ਹੋਇਆ ਸੀ ਤੇ ਦੱਸਦੇ ਇਹਨਾਂ ਦੀ ਬਾਂਹ ਤੇ ਸੱਟ ਲੱਗੀ ਸੀ ਤੇ ਉਦੋਂ ਦੀਆਂ ਬਾਹਾਂ ਉੱਪਰ ਨਹੀਂ ਸੀ ਜਾਂਦੀਆਂ, ਪਰ ਹੁਣੀ ਜਦੋਂ ਤੁਸੀਂ ਪ੍ਰਾਰਥਨਾ ਕੀਤੀ, ਪ੍ਰਭੂ ਜੀ ਦੀ ਸਾਮਰਥ ਨੇ ਇਹਨਾਂ ਨੂੰ ਛੂਹਿਆ ਤੇ 3 ਸਾਲਾਂ ਦਾ ਦਰਦ ਇਹਨਾਂ ਨੂੰ ਛੱਡ ਕੇ ਚਲਾ ਗਿਆ।
ਅੱਛਾ, ਹਾਂ ਹਾਂ ਹਾਂ,
ਪਾਸਟਰ ਜੀ, ਇਹ ਭੈਣ ਪ੍ਰਿਆ ਪੌੜੀ ਤੋਂ ਡਿੱਗ ਪਈ ਸੀ ਘਰੋਂ, ਔਰ ਕਹਿੰਦੇ ਇੱਕ ਪੈਰ ਤੇ ਸੱਟ ਲੱਗੀ ਸੀ, ਤੁਰ ਨਹੀਂ ਸੀ ਹੁੰਦਾ।
ਓਹੋ, ਅੱਛਾ,
ਇਹ ਪੱਟੀ ਬੰਨੀ ਹੋਈ ਸੀ। ਅੱਜ ਇਹਨੇ ਪੱਟੀ ਖੋਲ ਦਿੱਤੀ ਕਿਉਂਕਿ ਤੁਸੀਂ ਪ੍ਰਾਰਥਨਾ ਕੀਤੀ ਔਰ ਪ੍ਰਭੂ ਦੀ ਸਾਮਰਥ ਨੇ ਛੂਹਿਆ ਔਰ ਇਹ ਭੈਣ ਬਿਲਕੁਲ ਠੀਕ ਹੋ ਗਈ ਹੈ।
ਹਾਲੇਲੂਇਆ।
ਟਿਕਿਆ ਨਾ ਕਦੇ ਰਹਿਣ ਦੇਵੇਗਾ ਤੈਨੂੰ।
ਪਾਸਟਰ ਜੀ, ਇਹ ਭੈਣ ਦੱਸਦੇ ਕਿ 4 ਸਾਲ ਤੋਂ ਲੱਕ ਦੇ ਵਿੱਚ ਦਰਦ ਸੀ, ਉੱਠ ਬੈਠ ਨਹੀਂ ਸੀ ਹੁੰਦਾ।
ਹਾਂ, ਓਕੇ।
ਹੁਣੇ ਹੀ ਜਦੋਂ ਤੁਸੀਂ ਪ੍ਰਾਰਥਨਾ ਕੀਤੀ, ਭੈਣ ਉਸੇ ਵੇਲੇ ਹੀ ਠੀਕ ਹੋ ਗਏ ਤੇ ਹੁਣ ਉੱਠ ਬੈਠ ਸਕਦੇ ਹਨ।
ਹਾਲੇਲੂਇਆ।
ਪਾਸਟਰ ਜੀ, 6 ਮਹੀਨਿਆਂ ਤੋਂ ਭੈਣ ਸੁਮਿਤਰਾ ਜੀ ਦੇ ਬਾਹਾਂ 'ਚ ਦਰਦ ਰਹਿੰਦਾ ਸੀ ਤੇ ਅੱਖਾਂ ਤੋਂ ਧੁੰਦਲਾ ਦਿਸਦਾ ਸੀ, ਪਰ ਜਦੋਂ ਹੁਣੀ ਪ੍ਰਾਰਥਨਾ ਹੋਈ, ਦਰਦ ਵੀ ਛੱਡ ਕੇ ਚਲਾ ਗਿਆ ਤੇ ਸਾਫ਼ ਦਿਸਣਾ ਸਟਾਰਟ ਹੋ ਗਿਆ।
ਅੱਛਾ, Hallelujah, thank you Jesus.
Pastor ਜੀ, ਇਸ ਭੈਣ ਨੂੰ ਵੱਖੀ 'ਚ ਬਹੁਤ ਜ਼ਿਆਦਾ ਦਰਦ ਰਹਿੰਦੀ ਸੀ।
ਹਾਂ
ਇਹਨਾਂ ਨੇ ਕਿਹਾ, ਕਹਿੰਦੇ ਮੈਨੂੰ ਡਾਕਟਰਾਂ ਤੋਂ ਭਾਵੇਂ ਆਰਾਮ ਨਾ ਆਵੇ, ਪਰ ਜਦੋਂ ਮੈਂ ਆਪਣੇ ਪ੍ਰਭੂ ਦੇ ਘਰ ਜਾਊਂਗੀ ਮੈਨੂੰ ਉਸੇ ਵੇਲੇ ਆਰਾਮ ਆ ਜਾਏਗਾ।
ਹਾਂ ਹਾਂ ਹਾਂ,
ਤੇ ਹੁਣੀ ਜਦੋਂ ਪ੍ਰਾਰਥਨਾ ਹੋਈ, ਦੱਸਦੇ ਕਿ ਇਹਨਾਂ ਦਾ ਦਰਦ ਇਹਨਾਂ ਨੂੰ ਛੱਡ ਕੇ ਚਲਾ ਗਿਆ ਤੇ ਭੈਣ ਬਿਲਕੁਲ ਠੀਕ ਹੋ ਗਏ।
ਹਾਲੇਲੂਇਆ।
ਪਾਸ਼ੀ, 7 ਸਾਲਾਂ ਤੋਂ ਇਹਨਾਂ ਦੇ ਗਿਲਟੀ ਸੀ। ਹੁਣੇ ਜਦੋਂ ਤੁਸੀਂ ਕਿਹਾ ਸੀ ਕਿ ਗਿਲਟੀਆਂ ਗਾਇਬ ਹੋ ਰਹੀਆਂ, ਚੈੱਕ ਕਰੋ, ਭਰਾ ਕਹਿੰਦੇ ਜਦੋਂ ਚੈੱਕ ਕੀਤਾ ਗਿਲਟੀ ਗਾਇਬ ਹੋ ਗਈ ਸੀ, ਬਿਲਕੁਲ ਤੰਦਰੁਸਤ ਨੇ।
ਅੱਛਾ, ਬਿਲਕੁਲ ਤੰਦਰੁਸਤ ਸੀਗੇ। ਹਾਲੇਲੂਇਆ।